2700 ਪੰਜ ਬਾਜੀ ਕਰ ਲਈ 2200 ਰੁਪਿਆ 725 ਤੇ ਇਹਦਾ ਝਾੜ ਕਿਵੇਂ ਦਾ ਲੱਗਦਾ ਜੀ ਝਾੜ ਬਾੜ ਤੋਂ 65 ਮਣ ਚੜ ਜੂਗੀ ਬਾੜ ਤੋਂ 65 ਚੜ ਜੂਗੀ ਜੀ ਪੱਕਾ ਪੱਕਾ ਠੀਕ ਹੈ ਜੀ ਬੇਟਾ ਨਿਕਲ ਆਣੀਆਂ ਤੇ ਡੇੜੀਆਂ ਤੁਹਾਡੇ ਸਾਹਮਣੇ ਹਾਂਜੀ ਤੇ ਵੈਰੈਟੀ ਵਾ ਅੱਜ ਦੀ ਵੀਡੀਓ ਸੱਜਣੋ ਫੇਰ ਬਣਾ ਰਹੇ ਆ ਬਾਸਪਤੀ ਦੀ ਲਾਈਵ ਬੋਲੀ ਦਿਖਾਵਾਂਗੇ ਤੁਹਾਨੂੰ 1509 1692 ਤੇ ਹੋਰ ਵੀ ਜਿਹੜੀ ਕੋਈ ਵੈਰੈਟੀ ਆਈ ਆ ਸਾਰੀਆਂ ਦੇ ਤਾਜ਼ੇ ਰੇਟ ਦਿਖਾਵਾਂਗੇ ਤੇ ਇੱਕ 1692 ਦੇ ਬਾਈ ਨਾਲ ਗੱਲ ਕੀਤੀ ਆ ਝਾੜ ਤੇ ਰੇਟ ਬਾਰੇ ਵੀ ਦੱਸਾਂਗੇ ਬਹੁਤ ਵਧੀਆ ਨਿਕਲੀ ਆ ਸਾਰੀ ਗੱਲਬਾਤ ਕਰਾਵਾਂਗੇ ਸਾਰੇ ਰੇਟਾਂ ਨੂੰ ਦੇਖਣ ਲਈ ਵੀਡੀਓ ਐਂਡ ਤੱਕ ਦੇਖਿਆ ਕਰੋ ਇੱਕ ਦੋ ਢੇਰੀਆਂ ਦੇਖ ਕੇ ਰੇਟਾਂ ਦਾ ਅੰਦਾਜ਼ਾ ਨਾ ਲਾਇਆ ਕਰੋ ਤੇ ਅਗਲੀਆਂ ਸਾਰੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਆਜੋ ਸਭ ਤੋਂ ਪਹਿਲਾਂ ਇਹ ਆ ਗਈ ਬਾਸਪਤੀ 1509 10 15 25 50 65 65 ਪੈਂਤੀ ਰੁਪਏ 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 ਪੈਂਤੀ 35 ਰੁਪਏ ਜੋ ਆਹ 3000 35 ਰੁਪਏ ਆ ਲਿਖੋ ਸ਼੍ਰੀ ਗ੍ਰਿਸ਼ ਅਬਾਸਪਤੀ ਦੀ ਪਹਿਲੀ ਢੇਰੀ ਦਾ ਰੇਟ ਲੱਗਿਆ ਸੱਜਣਾ 3035 ਰੁਪਏ ਸੋਨੂੰ ਪਹਿਲਾਂ ਵੀ ਦੱਸਿਆ ਇੱਕ ਦੋ ਢੇਰੀਆਂ ਦੇਖ ਕੇ ਨੰਨ ਦਾ ਅੱਜ ਆ ਲਿਆ ਕਰੋ ਐਂਡ ਤੱਕ ਜਾ ਕੇ ਰੇਟ ਬਹੁਤ ਬਦਲ ਜਾਂਦੇ ਆ ਆਜੋ ਅਗਲੀ ਵੀ 1509 ਆ ਗਈ ਦੇਖਦੇ ਆ 55 55 2700 ਪੰਜ ਬੌਜੀ ਕੱਢਨੇ ਕੀ ਬੋਲੀ ਇਕੱਲੇ ਕੀ ਬੋਲੀ ਬੌਜੀ ਪਹਿਲੇ 2755 पचवंजा अठाई सौ अठाई सौ रुपया पांच दस पंद्रह बीस पच्चीस तीस पैंतीस चालीस अट्ठाईसो चालीस रुपया

हम हाँ भाई साठ रुपया माल बता बोल ना बोल ले हमारा तो सैलर नहीं है अठाई सौ साठ रूपया पचासी नब्बे पचानवे उन्ती सौ की बोल हाँ जी उन्ती सौ रुपया बोल जी ਲਿਖਾਓ ਬਾਪਾ ਫਿਰ ਓਏ ਤੇਰਾ ਹੁਣ ਮੈਂ ਮਾਲ ਖਾਦਾ ਏ ਹਬੋ ਜੀ ਤੇਰਾ ਤਾਂ ਮਾਲ ਖਾਦਾ ਹੁਣ ਬੋਲੀ ਕੀ ਘੇੜ ਕੇ ਖਾਉਂਰ ਠੇੜ ਵੀ ਖਾਉਂਦਾ ਕੀ ਗੇ ਨੂੰ ਆ ਕੇ ਖਾਣੇ ਆਏ ਅਗਲੇ ਗੇ ਘੇੜ ਦੀ ਬਾਈਂ ਕੀ ਗੇਰੇਗਾ ਤੋ ਏ 2900 ਰੁਪਏ ਬੋਲਣਾ ਬੋਲੀ ਕਿਸੇ ਨੇ ਇਹ ਦੂਜੀ 1509 ਦੀ ਢੇਰੀ ਦਾ ਰੇਟ ਲੱਗਿਆ ਸੱਜਣੋ 2900 ਰੁਪਏ ਇਹਦੀ ਕੁਆਲਿਟੀ ਥੋੜੀ ਜੀ ਘੱਟ ਸੀ ਤੇ ਆਜੋ ਅੱਗੇ ਇਹ ਆ ਗਈ ਬਾਸਪਤੀ 1692 ਤਿੰਨ ਢੇਰੀਆਂ ਦੀ ਬੋਲੀ ਇਕੱਠੀ ਆ ਦੇਖਦੇ ਆ 30 30 30 35 35 40 45 45 45 50 55 55 55 ਅਰੇ ਮਾ ਫੋ ਖੁਲਾ ਦੇ 56 55 ਆਪਨ ਵੀ ਆ 60 60 70 71 80 80 ਕੰਨੀਰ ਬੋਲਿਓ ਕੰਨੀ 1005 5 ਕੰਨੀ 1005 ਹਾਂ ਤੇ ਸ਼ਰੀਆ ਵਾਲਾ ਬਾਲ ਹੈ ਜੀ ਹਾਂ ਕੰਨੀ 1005 ਰੋਕਣ ਕਰਦੇ ਨਾ ਰੋਕਣ ਨਿਕਲ ਜੂ ਨਾ ਆਓ ਜੀ ਪੱਖਾ ਲਵਾ ਦੇਗੇ ਨਹੀਂ ਰੋਕਣ ਹੈਗਾ ਰੋਕਣ ਕੱਟੇਗਾ ਉਹਦੀ ਛੱਤ ਕਾਇਲਾ ਫਿਰ ਪੂਰੀ ਇਹ ਚਲਵਾ ਕੇਗੇ ਚਲ 10 ਕੋਈ ਲਵ 10 15 ਪੋਚੋ 15 ਕੰਨੀ 1015 કને 1015 15 રૂપિયા 15 5 પખા લાગોયા 10015 15 10015 15 15 20 20 25 લન કાળે 1025 બોલા ભાઈ हां जी 7025 ਬੋਲਣਾ ਹੈ ਲਾਭਾ 3025 ਬਾਈ ਵੇਖਦੀ ਹੈ ਆਜੂ ਬਾਈ ਨਾਲ ਵੀ ਕਰਦੇ ਆ ਗੱਲਬਾਤ ਤੇ ਪੁੱਛਦੇ ਆ ਰੇਟ ਰੂਟ ਤੇ ਝਾੜ ਬਾਰੇ ਵੀ ਪੁੱਛਾਂਗੇ ਬਾਈ ਤੋਂ ਸਤਿ ਸ੍ਰੀ ਅਕਾਲ ਜੀ ਕੀ ਨਾਮ ਹੈ ਜੀ ਆਪਣਾ ਲਾਭ ਸਿੰਘ ਜੀ ਲਾਭ ਸਿੰਘ ਕਿਹੜਾ ਪਿੰਡ ਹੈ ਜੀ ਟਾਪਗੁਰੂ ਜੀ ਟਾਪਗੁਰੂ ਕੀ ਤੇ ਕਿਹੜੀ ਵੈਰਾਈਟੀ ਸੀ ਆਪਣੀ ਹੈ ਜੀ 1692 ਜੀ 1692 ਤੇ ਰੇਟ ਲੱਗਿਆ 3000 ਕਿੰਨਾ ਜੀ 3025 ਤੇ ਇਹਦਾ ਝਾੜ ਕਿਵੇਂ ਦਾ ਲੱਗਦਾ ਜੀ ਝਾੜ ਬਾਹਰ ਤੋਂ 65 ਮਣ ਚੜਦਾ ਵਾੜ ਤੋਂ 65 ਚੜ ਜੂਗੀ ਜੀ ਪੱਕਾ ਪੱਕਾ ਠੀਕ ਹੈ ਜੀ ਬੇਤਨ ਕਿੱਲਾਂ ਦੀਆਂ ਤਾਂ ਢੇੜੀਆਂ ਤੁਹਾਡੇ ਸਾਹਮਣੇ ਕੋਲ ਹਾਂਜੀ ਤੇ ਵੈਰੈਟੀ ਵਧੀਆ ਲੱਗਦੀ ਹੈ ਜੀ ਬਹੁਤ ਵਧੀਆ ਸਿਰ ਆ ਜਾਓ ਠੀਕ ਹੈ ਜੀ ਬਹੁਤ ਵਧੀਆ ਸੀ ਜਿਵੇਂ ਖੜੀ ਸੀ ਮੋਰੀ ਮੋਰੀ ਤਾਂ ਨਹੀਂ ਪੈਂਦੀ ਜਿਵੇਂ ਹੀ ਨਹੀਂ ਪਈ ਕੋਈ ਭਰੇ ਨਹੀਂ ਬਾਰੇ ਠੀਕ ਹੈ ਸਪਰੇਅ ਇੱਕ ਅੱਧੀ ਕੀਤੀ ਹੋਣੀ ਹੈ ਹਾਂ ਹਾਂ ਠੀਕ ਹੈ ਜੀ ਧੰਨਵਾਦ ਜੀ ਉਹਦੇ ਤੋਂ ਅੱਗੇ ਫੇਰ ਆ ਗਈ ਸੱਜਣੋ ਬਾਸਪਤੀ 1509 ਦੇਖਦੇ ਆਂ ਵੀ ਕਿੱਥੋਂ ਤੱਕ ਜਾਂਦਾ ਇਹਦਾ ਰੇਟ ਆਜੋ 150 ਰੁਪਿਆ ਦੋਨਾਂ ਦੀ ਆਵਾਜ਼ ਆ ਗਈ ਨਾ ਆਪ ਕੀ ਹੋਰ ਬਾਉ ਜੀ ਕੀ ए सत्ताईस रुपया पांच दस पंद्रह बीस पच्चीस मुंह से बोलना पड़े सत्ताईस सौ पंजा रुपया फाइव पंजा डबल ए सत्ताईस पचास रुपया मारा डेढ़ सौ कट्टा है पचपजा اے 2755 روپیا 2760 73 70 2800 85 دو 200 روپے مندا بکوارو میری دکان پہ کیا کر رہے ہیں اپ مار کی پہچان کرو مین والا پا مالک لڑے گا تمہارے سے 2805 روپیا सेठ आया हुआ लड़ेगा इतनी मंदी मनती छोड़ दी हाँ है, है। अठाई सो पांच रुपया दस पंद्रह पच्चीस तीस पंजा साठ रुपया सौ रुपया मंदी जा रही है अठाई साठ रुपया اے 60 ਬੋਲਗੀ ਮੈਂ ਫਿਰ ਵਾਈ ਬਾਦ ਕੇ ਤੋਂ ਬੌਧੀ ਆਏ ਹੋਏ ਕਹਿੰਗੇ ਮੰਡੀ ਤੇਰੀ ਛੋੜ ਗਿਆ ਆਪਣੇ 2860 ਰੁਪਏ ਆਪਕੇ ਸੇ ਢਾਈ ਹੋਏ ਆ 60 ਤੇਰੀ ਬੋਲੀ ਆਪकी ਬੋਲੀ ਆ 2860 ਬੋਲਣਾ ਬੋਲੀ ਭਾਇਆ ਗਾਪਾ ਭਾਇਆ ਬੌਧੀ ਬੌਧੀ 3 ਸਾਲ ਕੇ ਕਿ ਬੜੀ ਮੁਸ਼ਕਲ ਸੇ ਫਸਲ ਹੋਈ ਏ ਟੇਰੀ ਦਾ ਰੇਟ ਲੱਗਿਆ ਸਜਣਾ 2800 ਤੇ 60 ਰੁਪਏ ਇਹਦੀ ਵੀ ਕੁਆਲਟੀ ਥੋੜੀ ਜੀ ਡਾਊਨ ਸੀ ਤਾਂ ਕਰਕੇ ਜਿਹੜਾ ਇਹਦਾ ਰੇਟ 200 ਰੁਪਏ ਕਟ ਰਹਿ ਗਿਆ ਤੇ ਇਹਦੇ ਨਾਲ ਹੀ ਆਪਾਂ ਕਰਦੇ ਆਂ ਵੀਡੀਓ ਦੀ ਸਮਾਪਤੀ ਆਪਣੇ ਆਪਣੇ ਅਰਗੇ ਦਾ ਰੇਟ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਜੇ ਵੀਡੀਓ ਵਧੀਆ ਲੱਗਦੀ ਹੈ ਤੇ ਲਾਈਕ ਤੇ ਸ਼ੇਅਰ ਵੀ ਜਰੂਰ ਕਰ ਦਿਆ ਕਰੋ ਆਪਣੇ ਨਾਲ ਦਿਆਂ ਹੋਰ ਯਾਰਾਂ ਦੋਸਤਾਂ ਨੂੰ ਵੀ ਸ਼ੇਅਰ ਕਰਿਆ ਕਰੋ ਹਰੇਕ ਤੱਕ ਜਾਣਕਾਰੀ ਪਹੁੰਚ ਸਕੇ ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ